ਭੁੱਲਰ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਤੇ ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਤੁਹਾਨੂੰ ਸਰ ਅਸੀਂ welcome ਕਹਿੰਦੇ ਹਾਂ ਜੀ ਆਪਣੇ ਚੈਨਲ ਤੇ। ਤੁਹਾਡੇ ਤੋਂ ਪੀਏਯੂ ਵੱਲੋਂ ਅਦਾ ਹੋ ਰਹੀ ਰਿਸਪੌਂਸਿਬਿਲਟੀਜ਼, ਜੋ ਕਿਸਾਨੀ ਦੇ ਸੰਬੰਧੀ ਜ਼ਿੰਮੇਵਾਰੀ ਅਦਾ ਕੀਤੀ ਜਾਂਦੀ ਹੈ ਜੀ ਆਪਣੇ ਪੀਏਯੂ ਵੱਲੋਂ, ਉਹਦੇ ਬਾਰੇ ਸਰ ਤੁਹਾਡੇ ਤੋਂ ਅਸੀਂ ਜਾਣਕਾਰੀ ਲੈਣਾ ਚਾਹੁੰਦੇ ਹਾਂ।
ਠੀਕ ਹੈ ਜੀ।
ਹਾਂਜੀ ਸਰ, ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੱਖਣ ਸਿੰਘ ਭੁੱਲਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਨਿਰਦੇਸ਼ਕ ਪਸਾਰ ਸਿੱਖਿਆ ਵੱਲੋਂ ਸੇਵਾ ਨਿਭਾ ਰਿਹਾ ਜੀ। ਜਿਸ ਤਰ੍ਹਾਂ ਸਤੰਬਰ ਦੇ ਮਹੀਨੇ ਵਿੱਚ ਸਾਡੇ ਯੂਨੀਵਰਸਿਟੀ ਵੱਲੋਂ ਕਿਸਾਨ ਮੇਲੇ ਲੱਗ ਰਹੇ ਆ, ਸੋ ਲੁਧਿਆਣਾ ਵਿਖੇ ਆਪਣੇ ਪੀਏਯੂ ਲੁਧਿਆਣਾ ਵਿਖੇ 26, 27 ਸਤੰਬਰ ਨੂੰ ਜਿਹੜਾ ਕਿਸਾਨ ਮੇਲਾ, 2 ਦਿਨਾਂ ਕਿਸਾਨ ਮੇਲਾ ਇੱਥੇ ਲੱਗ ਰਿਹਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਹਰ ਸਾਲ ਪਿਛਲੇ ਜਾਣੀ ਕਿ ਜਦੋਂ ਤੋਂ ਯੂਨੀਵਰਸਿਟੀ ਬਣੀ ਆ, ਹਰ ਹਾੜ੍ਹੀ ਸਾਉਣੀ ਕਿਸਾਨ ਮੇਲੇ ਲਗਾਏ ਜਾਂਦੇ ਆ। ਇੱਕ ਮਾਰਚ ਦੇ ਮਹੀਨੇ ਲਾਏ ਜਾਂਦੇ ਆ, ਇੱਕ ਸਤੰਬਰ ਦੇ ਮਹੀਨੇ ਲਗਾਏ ਜਾਂਦੇ ਆ ਜੀ। ਇੱਥੇ ਅਸੀਂ ਇੱਕ ਕਿਸਾਨ ਮੇਲਾ ਅਸੀਂ ਇੱਥੇ ਲਾਉਂਦੇ ਆ ਖੇਤੀਬਾੜੀ ਯੂਨੀਵਰਸਿਟੀ ਵਿਖੇ, ਜਿਹੜਾ 2 ਰੋਜ਼ਾ ਹੁੰਦਾ। ਬਾਕੀ ਛੇ ਕਿਸਾਨ ਮੇਲੇ ਅਸੀਂ ਵੱਖ-ਵੱਖ ਜਿਹੜੇ ਸਾਡੇ ਖੇਤਰੀ ਖੋਜ ਕੇਂਦਰ ਨੇ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਉੱਥੇ ਅਸੀਂ ਲਗਾਉਂਦੇ ਆ ਜੀ।
ਸਰ, ਜਿਹੜੇ ਮੇਲੇ ਦੀ ਆਪਾਂ ਜ਼ਿਕਰ ਕਰ ਰਹੇ ਹਾਂ ਸਰ, ਇਹਦੀਆਂ ਤਿਆਰੀਆਂ ਦੇ ਬਾਰੇ 'ਚ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਸਰ। ਇਹਦੇ 'ਚ ਕਿਹੜੀਆਂ-ਕਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਇਹਦੇ ਕਿਵੇਂ ਚੱਲ ਰਹੀਆਂ ਨੇ ਜੀ ਤਿਆਰੀਆਂ?
ਹਾਂ, ਇਹਦੇ ਵਿੱਚ ਹੀ ਪਹਿਲਾਂ ਤਾਂ ਜੀ ਕਿਸਾਨ ਮੇਲੇ ਦਾ ਜਿਹੜਾ ਮੁੱਖ ਉਦੇਸ਼ ਹੁੰਦਾ ਸਾਡਾ ਵੀ ਜੋ ਵੀ ਯੂਨੀਵਰਸਿਟੀ ਖੋਜ ਕਰਦੀ ਹੈ, ਨਵੀਆਂ ਖੋਜਾਂ ਕਰਦੀ ਹੈ, ਉਹਨਾਂ ਨੂੰ ਕਿਸਾਨਾਂ ਤੱਕ ਲੈ ਕੇ ਜਾਣਾ ਜੀ। ਸੋ ਉਹਦੇ ਵਿੱਚ ਸਾਡੀਆਂ ਇੱਕ ਤਾਂ ਜਿਹੜੀਆਂ ਪ੍ਰਦਰਸ਼ਨੀਆਂ ਲੱਗੀਆਂ ਹੁੰਦੀਆਂ, ਜਿਵੇਂ ਹੁਣ ਸਾਉਣੀ ਦੀਆਂ ਫਸਲਾਂ ਨੇ ਜੀ, ਸਾਡੇ ਸਾਉਣੀ ਦੀਆਂ ਫਸਲਾਂ ਦੀਆਂ ਨਵੀਆਂ ਵੈਰਾਈਟੀਆਂ ਨੇ, ਹਰ ਇੱਕ ਕਿਸਮ ਦੀਆਂ ਕਿਹੜੀਆਂ-ਕਿਹੜੀਆਂ ਨੇ, ਕੋਈ ਅਸੀਂ ਉਤਪਾਦਨ ਤਕਨਾਲੋਜੀ।